ਸਘੰਰਸ਼ ਹੀ ਜੀਵਨ ਹੈ, ਇੱਕ ਕਿਸਾਨ ਦੀ ਕਹਾਣੀ। ਪਿੰਡ ਚੰਨਾਵਾਲਾ ਪੰਜਾਬ ਦੇ ਮਾਲਵਾ ਖੇਤਰ ਦਾ ਇੱਕ ਛੋਟਾ ਜਿਹਾ ਪਿੰਡ ਸੀ। ਇਸ ਪਿੰਡ ਦੀ ਧਰਤੀ ਸੋਨੇ ਵਰਗੀ ਉਪਜਾਊ ਸੀ, ਪਰ ਲੋਕਾਂ ਦੇ ਹਾਲਾਤ ਸੋਨੇ ਵਰਗੇ ਨਹੀਂ ਸਨ। ਇੱਥੇ ਰਹਿੰਦਾ ਸੀ ਇੱਕ ਸਧਾਰਨ ਜਿਹਾ ਕਿਸਾਨ ਗੁਰਮੇਲ ਸਿੰਘ। ਗੁਰਮੇਲ ਦੀ ਉਮਰ ਤਕਰੀਬਨ ਪੈਂਤੀ ਚਾਲੀ ਸਾਲ ਦੀ ਸੀ। ਉਸ ਦਾ ਚਿਹਰਾ ਧੁੱਪ ਨਾਲ ਸੜਿਆ ਹੋਇਆ, ਹੱਥ ਕੜਕ ਮਿਹਨਤ ਨਾਲ ਸੜੇ ਹੋਏ, ਪਰ ਅੱਖਾਂ ਵਿੱਚ ਉਮੀਦ ਦੀ ਚਮਕ ਅਜੇ ਵੀ ਮੌਜੂਦ ਸੀ। ਗੁਰਮੇਲ ਦੇ ਘਰ ਵਿੱਚ ਬੁੱਢੀ ਮਾਂ ਗੁਰਮੀਤ ਕੌਰ, ਉਸ ਦੀ ਪਤਨੀ ਜਸਵੀਰ ਕੌਰ ਤੇ ਦੋ ਬੱਚੇ, ਪੁੱਤਰ ਮਨਪ੍ਰੀਤ ਤੇ ਧੀ ਗੁਰਲੀਨ। ਉਸ ਦਾ ਜੀਵਨ ਧਰਤੀ ਨਾਲ ਹੀ ਜੁੜਿਆ ਹੋਇਆ ਸੀ। ਮੌਸਮ ਦੇ ਰੰਗਾਂ ਦੇ ਨਾਲ ਉਹਨਾਂ ਦੀਆਂ ਉਮੀਦਾਂ ਤੇ ਚਿੰਤਾਵਾਂ ਵੀ ਬਦਲਦੀਆਂ ਰਹਿੰਦੀਆਂ। ਗੁਰਮੇਲ ਸਿੰਘ ਨੇ ਦੇ ਪਿਤਾ ਜੀ ਵੀ ਕਿਸਾਨ ਸਨ। ਉਹ ਹਮੇਸ਼ਾ ਕਹਿੰਦੇ ਸਨ, "ਪੁੱਤ, ਇਹ ਧਰਤੀ ਮਾਂ ਵਰਗੀ ਹੈ, ਜਿੰਨਾ ਪਿਆਰ ਦੇਵੇਂਗਾ ਓਨਾ ਹੀ ਫਸਲ ਮਿਲੇਗਾ, ਓਨਾ ਹੀ ਫਲ ਮਿਲੇਗਾ।" ਇਹੀ ਗੱਲ ਗੁਰਮੇਲ ਦੇ ਦਿਲ ਵਿੱਚ ਘੁਸੀ ਹੋਈ ਸੀ। ਉਸ ਇਸ ਲਈ ਖੇਤੀ ਕੇਵਲ ਜੀਵਨ ਜੀਵਿਕਾ ਨਹੀਂ ਸੀ, ਉਹ ਉਸ ਦੀ ਆਤਮਾ ਨਾਲ ਜੁੜੀ ਹੋਈ ਸੀ। ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਉਹ ਖੇਤਾਂ ਵੱਲ ਨਿਕਲ ਜਾਂਦਾ। ਹਵਾ ਵਿੱਚ ਮਿੱਟੀ ਦੀ ਸੁਗੰਧ ਉਸ ਨੂੰ ਇੱਕ ਨਵੀਂ ਤਾਜ਼ਗੀ ਦਿੰਦੀ। ਉਹ ਟਰੈਕਟਰ ਦੇ ਇੰਜਣ ਦੀ ਆਵਾਜ਼ ਵਿੱਚ ਵੀ ਸੰਗੀਤ ਲੱਭ ਲੈਂਦਾ ਸੀ। ਪਰ ਸੱਚਾਈ ਇਹ ਸੀ ਕਿ ਖੇਤੀ ਦਾ ਪੇਸ਼ਾ ਹੁਣ ਪਹਿਲਾਂ ਵਰਗਾ ਨਹੀਂ ਰਿਹਾ ਸੀ। ਮੌਸਮ ਅਣਪਛਾਤੇ ਹੋ ਗਏ ਸਨ, ਖਾਦਾਂ ਤੇ ਬੀਜਾਂ ਦੀਆਂ ਕਿਸਮਾਂ ਵਧ ਗਈਆਂ ਸਨ ਤੇ ਪਾਣੀ ਦੀ ਕਮੀ ਹਰ ਸਾਲ ਵਧਦੀ ਜਾ ਰਹੀ ਸੀ। ਗੁਰਮੇਲ ਨੇ ਦੋ ਸਾਲ ਪਹਿਲਾਂ ਟਿਊਬਵੈੱਲ ਲਗਵਾਉਣ ਲਈ ਬੈਂਕ ਤੋਂ ਕਰਜ਼ਾ ਲਿਆ ਸੀ। ਉਸ ਵੇਲੇ ਉਸ ਨੂੰ ਲੱਗਿਆ ਸੀ ਕਿ ਇਹ ਕਰਜ਼ਾ ਉਸ ਦਾ ਜੀਵਨ ਆਸਾਨ ਕਰ ਦੇਵੇਗਾ, ਪਰ ਹੁਣ ਇਹੀ ਕਰਜ਼ਾ ਉਸ ਦੇ ਸੀਨੇ 'ਤੇ ਪੱਥਰ ਬਣ ਗਿਆ ਸੀ। ਪਿਛਲੇ ਸਾਲ ਬਰਸਾਤ ਸਮੇਂ 'ਤੇ ਨਹੀਂ ਹੋਈ ਤੇ ਫ਼ਸਲ ਬਰਬਾਦ ਹੋ ਗਈ। ਕਰਜ਼ਾ ਚੁਕਾਉਣਾ ਮੁਸ਼ਕਲ ਹੋ ਗਿਆ। ਜਸਵੀਰ ਕੌਰ ਹਰ ਰੋਜ਼ ਕਹਿੰਦੀ, "ਗੁਰਮੇਲ ਜੀ, ਤੁਸੀਂ ਆਪਣੇ ਸਰੀਰ ਦਾ ਵੀ ਖ਼ਿਆਲ ਰੱਖੋ। ਖੇਤਾਂ ਦੀ ਚਿੰਤਾ ਕਰਦੇ-ਕਰਦੇ ਆਪ ਹੀ ਸੁੱਕ ਰਹੇ ਹੋ।" ਗੁਰਮੇਲ ਹੌਲੀ ਮੁਸਕਰਾ ਕੇ ਕਹਿੰਦਾ, "ਜੀ ਜਸਵੀਰ, ਜਦ ਤੱਕ ਸਾਹ ਹੈ ਮਿਹਨਤ ਕਰਾਂਗਾ। ਇੱਕ ਦਿਨ ਸਭ ਠੀਕ ਹੋ ਜਾਵੇਗਾ।" ਪਰ ਉਸ ਪਰ ਉਸ ਮੁਸਕਰਾਹਟ ਦੇ ਪਿੱਛੇ ਇੱਕ ਗਹਿਰਾ ਦੁੱਖ ਛੁਪਿਆ ਸੀ। ਉਹ ਜਾਣਦਾ ਸੀ ਕਿ ਕਿਸਾਨ ਦਾ ਜੀਵਨ ਇੱਕ ਅਨੰਤ ਸੰਘਰਸ਼ ਹੈ। ਮਨਪ੍ਰੀਤ, ਜੋ ਹੁਣ ਦਸਵੀਂ ਕਲਾਸ ਵਿੱਚ ਸੀ, ਕਹਿੰਦਾ ਸੀ, "ਬਾਪੂ, ਮੈਂ ਕਿਸਾਨ ਨਹੀਂ ਬਣਨਾ ਚਾਹੁੰਦਾ। ਮੈਂ ਸ਼ਹਿਰ ਜਾ ਕੇ ਇੰਜੀਨੀਅਰ ਬਣਾਂਗਾ।" ਗੁਰਮੇਲ ਚੁੱਪ ਹੋ ਜਾਂਦਾ ਸੀ। ਉਹ ਚਾਹੁੰਦਾ ਸੀ ਕਿ ਉਸ ਦਾ ਪੁੱਤ ਵੱਡੇ ਸੁਪਨੇ ਦੇਖੇ, ਪਰ ਦਿਲ ਦਿਲ ਦੇ ਕਿਸੇ ਕੋਨੇ ਵਿੱਚ ਇਹ ਵੀ ਲੱਗਦਾ ਸੀ ਕਿ ਜੇ ਪੁੱਤਰ ਵੀ ਧਰਤੀ ਤੋਂ ਦੂਰ ਹੋ ਗਿਆ ਤਾਂ ਇਹ ਖੇਤ ਕੌਣ ਸਾਂਭੇਗਾ?
ਗੁਰਲੀਨ ਦੀਆਂ ਅੱਖਾਂ ਵਿੱਚ ਵੀ ਸੁਪਨੇ ਸਨ। ਉਹ ਅਧਿਆਪਕਾ ਬਣਨਾ ਚਾਹੁੰਦੀ ਸੀ, ਪਰ ਉਸ ਦੀ ਮਾਂ ਕਹਿੰਦੀ, "ਧੀਏ, ਪੜ੍ਹ ਲਿਖ ਕੇ ਜੋ ਵੀ ਕਰੀਏ, ਪਰ ਆਪਣੀ ਜੜ੍ਹ ਕਦੇ ਨਾ ਭੁੱਲੀਏ।" ਇੱਕ ਸਾਲ ਪਹਿਲਾਂ ਆਇਆ ਜਦੋਂ ਨਾ ਬਰਸਾਤ ਹੋਈ। ਇੱਕ ਸਾਲ ਅਜਿਹਾ ਆਇਆ ਜਦੋਂ ਬਰਸਾਤ ਨਾ ਹੋਈ ਤਾਂ ਸਰਕਾਰ ਵੱਲੋਂ ਕੋਈ ਸਹਾਇਤਾ ਵੱਲੋਂ ਸਹਾਇਤਾ ਮਿਲੀ। ਗੁਰਮੇਲ ਦੀ ਫਸਲ ਸੜ ਗਈ। ਬੈਂਕ ਦਾ ਕਰਜ਼ਾ ਵਧ ਗਿਆ। ਕਰਜ਼ਦਾਰ ਘਰ ਆਉਣ ਲੱਗੇ। ਇੱਕ ਸਮਾਂ ਗੁਰਮੇਲ ਖੇਤ ਵਿੱਚ ਬੈਠਾ ਮਿੱਟੀ ਨੂੰ ਹੱਥ ਵਿੱਚ ਫੜ ਕੇ ਦੇਖ ਰਿਹਾ ਸੀ। ਮਿੱਟੀ ਸੁੱਕੀ ਤੇ ਤਪ ਤਪੀ ਹੋਈ ਸੀ। ਉਸ ਨੇ ਅਸਮਾਨ ਵੱਲ ਤੱਕਿਆ ਤੇ ਕਿਹਾ, "ਹੇ ਵਾਹਿਗੁਰੂ, ਇਹ ਧਰਤੀ ਕਿਉਂ ਰੁੱਸ ਗਈ ਹੈ ਮੇਰੇ ਨਾਲ? ਮੇਰੇ ਬੱਚਿਆਂ ਦੇ ਭਵਿੱਖ ਦਾ ਕੀ ਬਣੇ ਹੋਵੇਗਾ?" ਉਹ ਰਾਤ ਉਸ ਨੇ ਅੱਖਾਂ ਨਹੀਂ ਲਗਾਈ, ਪਰ ਉਸ ਦੇ ਅੰਦਰ ਇੱਕ ਅਜੀਬ ਅਜੀਬ ਜ਼ਿੰਦਗੀ ਦੀ ਲਹਿਰ ਜਾਗ ਗਈ। ਜੀਵਨ ਹਾਰ ਮੰਨਣ ਲਈ ਨਹੀਂ, ਲੜਨ ਲਈ ਹੁੰਦਾ ਹੈ। ਸਵੇਰ ਦੀ ਠੰਡੀ ਹਵਾ ਵਿੱਚ ਵੀ ਇੱਕ ਭਾਰ ਸੀ। ਗੁਰਮੇਲ ਸਿੰਘ ਆਪਣੇ ਖੇਤਾਂ ਵੱਲ ਖੇਤਾਂ ਵਿੱਚ ਖੜ੍ਹਾ ਸੀ। ਧਰਤੀ ਸੁੱਕੀ, ਪੌਦੇ ਮੁਰਝਾਏ ਹੋਏ। ਉਸ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਜਿਸ ਧਰਤੀ ਤੇ ਉਹਨੇ ਆਪਣਾ ਜੀਵਨ ਭਰ ਦਾ ਪਿਆਰ ਬੋਇਆ ਸੀ, ਉਹ ਅੱਜ ਬਿਨਾਂ ਪਾਣੀ ਤੋਂ ਤਰਸ ਰਹੀ ਹੈ। ਉਸ ਦੇ ਟਿਊਬਵੈੱਲ ਵਿੱਚ ਵੀ ਪਾਣੀ ਦਾ ਪੱਧਰ ਇੰਨਾ ਹੇਠਾਂ ਚਲਾ ਗਿਆ ਸੀ ਕਿ ਮੋਟਰ ਖਿੱਚ ਨਹੀਂ ਸਕਦੀ ਸੀ। ਬੈਂਕ ਦੇ ਕਿਸ਼ਤਾਂ ਦਾ ਦਬਾਅ ਵਧ ਰਿਹਾ ਸੀ। ਕਰਜ਼ੇ ਦੀਆਂ ਚਿੱਠੀਆਂ ਹੁਣ ਰੋਜ਼ ਆਉਣ ਲੱਗ ਗਈਆਂ ਸਨ। ਗੁਰਮੇਲ ਨੇ ਮੱਥੇ ਤੇ ਪੱਗ ਬੰਨ੍ਹੀ ਤੇ ਘਰ ਵਾਪਸ ਆ ਕੇ ਜਸਵੀਰ ਕੌਰ ਨੂੰ ਕਿਹਾ, "ਮੈਨੂੰ ਲੱਗਦਾ ਹੈ ਹੁਣ ਪਾਣੀ ਦੀ ਸਹਾਇਤਾ ਬਿਨਾਂ ਖੇਤੀ ਕਰਨਾ ਮੁਸ਼ਕਲ ਹੈ। ਸ਼ਾਇਦ ਮੈਂ ਦੂਜੇ ਪਿੰਡ ਦੇ ਸਿੰਘਾਂ ਨਾਲ ਮਿਲ ਕੇ ਡਰਿੱਪ ਇਰੀਗੇਸ਼ਨ ਲਗਵਾਵਾਂ, ਪਰ ਇਸ ਲਈ ਪੈਸੇ ਚਾਹੀਦੇ ਨੇ।" ਜਸਵੀਰ ਕੌਰ ਨੇ ਧੀਰੇ ਧੀਮੇ ਸੁਰ ਵਿੱਚ ਕਿਹਾ, "ਗੁਰਮੇਲ ਜੀ, ਘਰ ਦੀਆਂ ਗਾਵਾਂ ਵੇਚ ਦਿਓ, ਜੇ ਉਸ ਨਾਲ ਕੁਝ ਸਹਾਰਾ ਮਿਲ ਸਕੇ ਤਾਂ।" ਗੁਰਮੇਲ ਨੂੰ ਇਹ ਗੱਲ ਚੁੱਭੀ, ਪਰ ਉਹ ਜਾਣਦਾ ਸੀ ਕਿ ਤਦ ਤੱਕ ਜਦ ਤੱਕ ਕੁਰਬਾਨੀ ਨਹੀਂ ਹੋਵੇਗੀ, ਬਦਲਾਅ ਨਹੀਂ ਆਵੇਗਾ। ਕੁਝ ਹਫ਼ਤਿਆਂ ਬਾਅਦ ਪਿੰਡ ਦੇ ਗੁਰਦੁਆਰਾ ਗੁਰਦੁਆਰੇ ਵਿੱਚ ਕਿਸਾਨਾਂ ਦੀ ਮੀਟਿੰਗ ਹੋਈ। ਸਰਕਾਰ ਵੱਲੋਂ ਇੱਕ ਅਧਿਕਾਰੀ ਆਇਆ ਜੋ ਕ੍ਰਿਸ਼ੀ ਵਿਕਾਸ ਯੋਜਨਾ ਬਾਰੇ ਦੱਸ ਰਿਹਾ ਸੀ। ਉਹ ਕਹਿੰਦਾ ਸੀ ਕਿ ਜੇ ਕਿਸਾਨ ਨਵੀਂ ਤਕਨੀਕ ਅਪਣਾਉਣ ਤਾਂ ਉਹਨਾਂ ਨੂੰ ਸਹਾਇਤਾ ਮਿਲ ਸਕਦੀ ਹੈ। ਗੁਰਮੇਲ ਧਿਆਨ ਨਾਲ ਸੁਣ ਰਿਹਾ ਸੀ। ਉਸ ਦੇ ਦਿਮਾਗ ਵਿੱਚ ਇੱਕ ਚਿੰਗਾਰੀ ਜਗ ਪਈ, ਜੇ ਮੈਂ ਆਪਣੀ ਸੋਚ ਬਦਲ ਲਵਾਂ, ਸ਼ਾਇਦ ਧਰਤੀ ਨੂੰ ਵੀ ਨਵੀਂ ਸੋਚ ਦੀ ਲੋੜ ਹੈ। ਉਸ ਨੇ ਪਿੰਡ ਦੇ ਹੋ ਦੋ ਹੋਰ ਕਿਸਾਨਾਂ ਨਾਲ ਮਿਲ ਕੇ ਇੱਕ ਛੋਟੀ ਜਿਹੀ ਜੈਵਿਕ ਖੇਤੀ ਦੀ ਕੋਸ਼ਿਸ਼ ਸ਼ੁਰੂ ਕੀਤੀ। ਉਹ ਰਸਾਇਣਿਕ ਖਾਦਾਂ ਦੀ ਥਾਂ ਗੋਬਰ, ਖਾਦ ਤੇ ਜੀਵਾਮ੍ਰਿਤ ਵਰਤਣ ਲੱਗਾ। ਸ਼ੁਰੂ ਵਿੱਚ ਲੋਕ ਹੱਸਦੇ ਸਨ, "ਗੁਰਮੇਲ ਪਾਗਲ ਹੋ ਗਿਆ, ਇਹ ਖੇਤੀ ਨਹੀਂ ਚੱਲ ਇਹ ਖੇਤੀ ਨਹੀਂ ਚੱਲਦੀ ਅੱਜ-ਕੱਲ੍ਹ।" ਪਰ ਗੁਰਮੇਲ ਨੇ ਕਦੇ ਵੀ ਹਿੰਮਤ ਨਹੀਂ ਹਾਰੀ। ਉਹ ਜਾਣਦਾ ਸੀ ਕਿ ਬਦਲਾਅ ਸਮਾਂ ਲੈਂਦਾ ਹੈ। ਘਰ ਘਰ ਦੇ ਅੰਦਰ ਵੀ ਹਾਲਾਤ ਸੌਖੇ ਨਹੀਂ ਸਨ। ਜਸਵੀਰ ਕੌਰ ਨੇ ਸੂਈ ਧਾਗਾ ਪਕੜ ਲਿਆ। ਉਹ ਪਿੰਡ ਦੀਆਂ ਔਰਤਾਂ ਦੇ ਕੱਪੜੇ ਸਿਲ ਕੇ ਕੁਝ ਵਾਧੂ ਪੈਸੇ ਕਮਾਉਣ ਲੱਗੀ। ਮਨਪ੍ਰੀਤ ਸਕੂਲ ਤੋਂ ਵਾਪਸ ਆ ਕੇ ਖੇਤਾਂ ਵਿੱਚ ਪਿਤਾ ਦਾ ਹੱਥ ਵਟਾਉਂਦਾ ਸੀ ਤੇ ਗੁਰਲੀਨ ਘਰ ਦੇ ਕੰਮਾਂ ਵਿੱਚ ਮਾਂ ਦਾ ਸਾਥ ਦਿੰਦੀ ਸੀ। ਇੱਕ ਰਾਤ ਜਦ ਸਾਰਾ ਪਰਿਵਾਰ ਰੋਟੀ ਖਾ ਰਿਹਾ ਸੀ, ਜਸਵੀਰ ਕੌਰ ਨੇ ਹੌਲੇ ਨਾਲ ਕਿਹਾ, "ਗੁਰਮੇਲ ਜੀ, ਅਸੀਂ ਸਭ ਤੁਹਾਡੇ ਨਾਲ ਹਾਂ। ਜੇ ਮਿਹਨਤ ਸੱਚੀ ਹੋਵੇ ਤਾਂ ਵਾਹਿਗੁਰੂ ਕਦੇ ਖਾਲੀ ਹੱਥ ਨਹੀਂ ਛੱਡਦਾ।" ਗੁਰਮੇਲ ਦੀਆਂ ਅੱਖਾਂ ਭਰ ਆਈਆਂ। ਉਹ ਜਾਣਦਾ ਸੀ ਕਿ ਇਹੀ ਪਰਿਵਾਰ ਉਸ ਦੀ ਤਾਕਤ ਹੈ। ਮਹੀਨੇ ਬੀਤ ਗਏ। ਪਹਿਲਾਂ ਜੈਵਿਕ ਫਸਲ ਦੀ ਫਸਲ ਦੀ ਕਟਾਈ ਹੋਈ। ਉਪਜ ਘੱਟ ਸੀ, ਪਰ ਗੁਣਵੱਤਾ ਸ਼ਾਨਦਾਰ ਸੀ। ਸ਼ਹਿਰ ਦੇ ਇੱਕ ਵਪਾਰੀ ਨੇ ਉਹ ਫਸਲ ਚੰਗੇ ਭਾਅ 'ਤੇ ਖਰੀਦੀ। ਉਸ ਉਸ ਦਿਨ ਗੁਰਮੇਲ ਦੇ ਚਿਹਰੇ 'ਤੇ ਕਈ ਮਹੀਨਿਆਂ ਬਾਅਦ ਮੁਸਕਰਾਹਟ ਆਈ। ਉਹ ਘਰ ਆ ਕੇ ਬੱਚਿਆਂ ਨੂੰ ਗਲੇ ਲਗਾ ਕੇ ਗਲੇ ਲਗਾ ਲੈਂਦਾ ਤੇ ਕਹਿੰਦਾ, "ਦੇਖਿਆ ਮੇਰੇ ਬੱਚਿਓ, ਮਿਹਨਤ ਕਦੇ ਵਿਅਰਥ ਨਹੀਂ ਜਾਂਦੀ।" ਪਰ ਇਹ ਸਿਰਫ਼ ਸ਼ੁਰੂਆਤ ਸੀ। ਕਰਜ਼ਾ ਅਜੇ ਵੀ ਚੁਕਾਉਣਾ ਸੀ ਤੇ ਹਾਲਾਤ ਅਜੇ ਵੀ ਕਠਿਨ ਸਨ। ਪਰ ਹੁਣ ਗੁਰਮੇਲ ਦੇ ਅੰਦਰ ਇੱਕ ਨਵਾਂ ਵਿਸ਼ਵਾਸ ਜਨਮ ਲੈ ਚੁੱਕਾ ਸੀ: ਸਘੰਰਸ਼ ਹੀ ਜੀਵਨ ਹੈ ਤੇ ਜੀਵਨ ਦਾ ਅਰਥ ਹੈ ਹਾਰ ਨਾ ਮੰਨਣਾ। ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।